ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ। ਜਿਹੜੇ ਵੀਰ ਫੇਸਬੁੱਕ ਪੇਜ ਤੇ ਵੇਖ ਰਹੇ ਹੋ, ਆਪਣੇ ਪੇਜ ਨੂੰ ਫੋਲੋ ਕਰ ਲਓ। ਜਿਸ ਵੀ ਵੀਰ ਭਾਈ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਈ, ਮੇਰਾ ਸੰਪਰਕ ਨੰਬਰ 62807 79197। ਅੱਜ ਦੀ ਵੀਡੀਓ ਪਿੰਡ ਘਣੀਆਂ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਬਾਈ ਨੂੰ ਜੈਤੋ ਪੈਂਦੀ ਆ। ਗਿੱਲ ਡੇਅਰੀ ਫਾਰਮ ਤੇ ਪਹੁੰਚੇ ਆ ਬਾਈ ਗੱਗੂ ਕੋਲੇ। ਬਹੁਤ ਸੋਹਣੇ ਨਗ ਆ ਬਾਈ ਕੋਲੇ ਟੌਪ ਕੁਆਲਿਟੀ ਦੇ, ਤੇ ਇੱਕ ਹੈਗਾ ਇੱਕ ਜਰਸੀ ਦਾ ਡਾਇਮੰਡ ਬੱਚਾ। ਪੂਰੀ ਜਾਣਕਾਰੀ ਬਾਈ ਤੋਂ ਲਵਾਂਗੇ, ਬਾਈ ਦੇ ਤੁਹਾਡੇ ਨਾਲ ਕਰਾਵਾਂਗੇ ਗੱਲਬਾਤ ਤੇ ਪੁੱਛਦੇ ਹਾਂ ਆਪਾਂ ਬਾਈ ਨੂੰ ਕੀ ਡਿਟੇਲ ਆ ਇਹਨਾਂ ਗਾਵਾਂ ਦੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ।
ਹੋਰ ਠੀਕ ਹੈ ਜੀ?
ਵਧੀਆ ਭਰਾ।
ਬਾਈ ਜੀ, ਆਪਣਾ ਐਡਰੈਸ ਦੱਸਿਓ ਜੀ।
ਨਾਮ ਮੇਰਾ ਗੱਗੂ ਬਾਈ, ਪਿੰਡ ਘਣੀਆਂ ਨੇੜੇ ਬਾਜਾਖਾਨਾ।
ਠੀਕ ਹੈ ਬਾਈ। ਬਾਈ, ਮੋਬਾਈਲ ਨੰਬਰ?
9023190166।
ਠੀਕ ਹੈ ਜੀ। ਤੇ ਬਾਈ, ਇੱਕ ਆਪਾਂ ਪਰਸੋਂ ਵੀਡੀਓ ਪਾਈ ਸੀ, ਵਧੀਆ ਰਿਸਪੌਂਸ ਰਿਹਾ?
ਹਾਂ, ਬਹੁਤ ਵਧੀਆ ਬਾਈ ਯਾਰ, ਹਜੇ ਤੱਕ ਹੀ ਫੋਨ ਆਈ ਜਾਂਦੇ ਆ।
ਠੀਕ ਹੈ ਜੀ, ਠੀਕ ਹੈ। ਤੇ ਬਾਈ, ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਵਿਖਾਉਣੇ ਆ ਬਾਈ ਆਪਾਂ?
ਪੰਜ ਨਗ ਆ ਬਾਈ।
ਪੰਜ ਨਗ ਆ?
ਹਾਂਜੀ।
ਤੇ ਇੱਕ ਹੈਗਾ ਜਰਸੀ ਦਾ ਜਾਣੀ ਕਿ ਬੱਚਾ ਤੇ ਚਾਰ ਹੈਗੇ ਵੱਡੇ ਨਗ, ਹੈਨਾ?
ਹਾਂ ਬਾਈ।
ਤੇ ਜੇ ਜਰਸੀ ਤੋਂ ਹੀ ਆਪਾਂ ਸ਼ੁਰੂ ਕਰ ਲਈਏ, ਇਹਦੀ ਕੀ ਡਿਟੇਲ ਆ, ਕਿੰਨੀ ਉਮਰ ਆ?
ਬਾਈ, ਇਹਦੀ ਸਹੀ 5 ਮਹੀਨਿਆਂ ਦੀ ਉਮਰ ਆ।
5 ਮਹੀਨਿਆਂ ਦੀ ਉਮਰ ਆ, ਸਹੀ।
ਠੀਕ ਹੈ, ਹਾਈਟ ਦੇਖ ਲਓ ਬਾਕੀ ਬਾਈ।
ਲਿਆ ਬਾਈ ਬਾਹਰ।
ਵੇਚਣ ਵਾਲਾ ਬੰਦਾ ਤਾਂ 100 ਕੁਛ ਕਹਿੰਦਾ।
ਮਾੜਾ ਇੱਧਰ ਕੱਢ ਲਿਆ ਬਾਈ ਉਹਨੂੰ ਬਾਹਰ ਬੱਚੇ ਨੂੰ। ਬਹੁਤ ਸੋਹਣੀ ਵੱਛੀ ਆ ਬਾਈ ਕੋਲੇ। 5 ਮਹੀਨੇ ਬਾਈ ਕਹਿੰਦਾ ਉਮਰ ਆ ਵੱਛੀ ਦੀ, ਤੇ ਥੱਲਿਓਂ ਝੋਲੀ ਮਾਂ ਦੀ ਧੀ ਐ ਲਈ ਫਿਰਦੀ ਆ, ਗੱਭਣ ਵਾਲੀ ਭੁਲੇਖਾ ਪਾਉਂਦੀ ਆ। ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ। ਤੇ ਬਾਈ, ਇਹਦੀ ਕੋਈ ਸੀਮਨ ਡਿਟੇਲ ਤੁਹਾਡੇ ਕੋਲੇ?
ਸੀਮਨ ਡਿਟੇਲ ਸਾਰਾ ਕੁਝ ਆ ਵੀਡੀਓ ਦੇ ਵਿੱਚ, ਆਪਾਂ ਤਾਂ ਨਹੀਂ ਕਹਿੰਦੇ, ਪਤਾ ਕੀ ਖਾਨੀ ਵੱਛੀਆਂ ਲਿਆ ਕੇ ਵੇਚਣ ਦੇ।
ਹਾਂ ਬਈ। ਸਹੀ ਗੱਲ ਆ ਵੀ ਅੱਜ ਕੱਲ੍ਹ ਅਗਲਾ ਕਹਿੰਦਾ, ਜਿਹਨੂੰ ਮੰਨ ਕੇ ਚੱਲੋ ਵੀ ਦਿਲਚਸਪੀ ਹੋਈ, ਜਿਹੜੇ ਭਰਾ ਨੇ ਵੱਛੀ ਖਰੀਦਣੀ ਹੋਈ, ਉਹਨੂੰ ਪਰਸਨਲ ਤੌਰ ਤੇ WhatsApp ਕਰ ਦੋਗੇ?
ਮੰਨ ਕੇ ਚਲੋ ਚਨਾਰਥਲ ਤੋਂ ਮੰਗਾਈ ਆ।
ਠੀਕ ਹੈ ਜੀ।
ਤੇ ਇਹ ਵੱਛੀ ਮੰਨ ਉਹ ਬੰਦੇ ਨਾ ਇੱਕ ਦੋ ਜਾਨਵਰ ਹੀ ਰੱਖਦੇ ਆ ਘਰੇ।
ਠੀਕ ਹੈ ਜੀ।
ਹੁਣ ਜੇ ਮੰਨ ਕੇ ਚਲੋ ਮੁੱਲ ਦੇ ਹਿਸਾਬ ਨਾਲ ਦੇਖਿਆ ਜਾਵੇ, ਇਹ ਜਾਨਵਰ ਕੋਈ ਬਈ ਕੀਮਤ
ਕੋਈ ਮੁੱਲ ਹੀ ਨਹੀਂ ਬਾਈ, ਸਹੀ ਗੱਲ ਆ। ਬਾਹਲੀ ਸੋਹਣੀ ਵੱਛੀ ਆ ਬਾਈ, ਫੇਸ ਕੁਆਲਿਟੀ ਦੇਖੋ, ਪਿਓਰ ਜਰਸੀ ਵਾਲੀ ਵੱਛੀ ਆ, ਮੱਥਾ ਮੁੱਥਾ ਚ ਟੋਆ, ਬੋਦੀ ਵਾਲੀ ਵੱਛੀ ਆ, ਨਿੱਕਾ ਕੰਨ ਆ ਗੋਲ, ਤੇ ਜਿਹੜੀ ਸਰੀਰ ਦੀ ਬਾਡੀ ਬਣਤਰ ਆ ਬਹੁਤ ਸੋਹਣੀ ਆ। ਬਾਕੀ ਉੱਪਰੋਂ ਵੀ ਵੱਛੀ ਸਟ੍ਰੇਟ ਆ, ਨਹੀਂ ਜਰਸੀ ਵੱਛੀਆਂ ਆਮ ਢੂਈ ਢੂਈ ਜਿਹੀਆਂ ਚੱਕਦੀਆਂ ਹੁੰਦੀਆਂ, ਤੇ ਲੱਤਾਂ ਲੁੱਤਾਂ ਲੈਗ ਸਕੋਰ ਬਹੁਤ ਸੋਹਣਾ ਵੱਛੀ ਦਾ ਬਾਡੀ weight ਆ। ਲੈ ਚੱਲ ਬਾਈ ਛਾਵੇਂ ਅੰਦਰ ਨੂੰ। 5 ਮਹੀਨੇ ਬਾਈ ਕਹਿੰਦਾ ਉਮਰ ਆ, ਤੇ ਥਣ ਦੇਖੋ, ਚਾਰ ਥਣ ਐ, ਕੱਲਾ ਕੱਲਾ ਥਣ ਆ, ਪੂਰੀ ਬਿੱਥੀ ਤੇ ਝੋਲੀ ਗੱਭਣ ਵਾਲੀ ਭੁਲੇਖਾ ਪਾਉਂਦੀ ਆ। ਲੈ ਚੱਲ ਬਾਈ, ਬਾਡੀ weight ਬਹੁਤ ਸੋਹਣਾ, ਪੂਰੀ ਸ਼ਾਈਨਿੰਗ ਆ, ਐ ਚਮਕ ਵਾਲੀ ਵੱਛੀ ਆ। ਤੇ ਨਗੀਨਾ ਪੀਸ ਹੀ ਲਿਆ ਬਾਈ ਕੱਢ ਕੇ, ਬਾਈ ਕੋਲੇ ਸਾਰੇ ਪੀਸ ਐ ਤੋਹਫੇ ਹੀ ਹੁੰਦੇ ਆ।
ਬਾਕੀ ਬਾਈ ਚਲੋ ਆਪਣਾ ਗਾਵਾਂ ਦਾ ਕੰਮ।
ਹਾਂ, ਅੱਜ ਦੀ ਵੀਡੀਓ ਦੇ ਵਿੱਚ ਵੀ ਬਾਈ ਕੋਲੇ ਪੂਰੇ ਚੰਗੇ ਨਗ ਆ।
ਤੇ ਇਹ ਤਾਂ ਆਪਾਂ ਬੱਚਾ ਵੀ ਕੋਈ ਬਾਹਲਾ ਚੰਗਾ ਕਰਕੇ ਭੇਜਦੇ ਤਾਂ ਲੈ
ਬਹੁਤ ਸੋਹਣੀ ਪੰਜਾਬ ਵਾਲੀ, ਪਿਓਰ ਪੰਜਾਬ ਵਾਲੀ ਜਰਸੀ ਆ, ਜਿਹਨੂੰ ਆਪਾਂ ਕਹੀਏ ਵੀ ਬਹੁਤ ਸੋਹਣੀ ਸੁਨੱਖੀ ਚੰਗੀ। ਤੇ ਬਾਈ ਇਹਦੀ ਫਿਰ ਆਪਾਂ ਜੇ ਮੁੱਲ ਦੀ ਗੱਲ ਕਰੀਏ, ਕੀ ਡਿਮਾਂਡ ਆ?
ਮੁੱਲ ਬਾਈ ਅੱਜ ਸਿੰਗਲ ਪੀਸ ਹੀ ਆ ਹਨਾ।
ਹਾਂਜੀ।
ਅੱਜ ਆਪਾਂ ਨੂੰ ਫੋਨ ਲਾ ਲਏ ਜਿਹੜੇ ਬੰਦਾ ਚਾਹਵਾਨ ਹੋਇਆ, ਕੋਈ ਗੱਲ ਨਹੀਂ, ਇੱਕ ਅੱਧੇ ਦਿਨ 'ਚ ਹੋਰ ਵੀ ਆ ਜਾਣਗੇ ਜਾਨਵਰ ਤਾਂ।
ਠੀਕ ਆ, ਠੀਕ ਆ। ਵੀ ਬਾਈ ਕਹਿੰਦਾ ਵੀ ਆਪਾਂ
ਬਾਕੀ ਬਾਈ ਇਹਦੀ ਤਸੱਲੀ ਆ, ਇੱਕ ਘਰੋਂ ਲਈ ਆ ਬੰਦਿਆਂ ਕੋਲੇ, ਦੋ ਹੀ ਜਾਨਵਰ ਰੱਖਦੇ ਆ ਉਹ।
ਹਾਂਜੀ।
ਤੇ ਉਹਨਾਂ ਨੇ ਤਾਂ ਹੀ ਵੀ ਆਪਾਂ ਨੂੰ ਸੇਲ ਕਰਤੀ।
ਠੀਕ ਹੈ।
ਤੇ ਬਾਕੀ ਸਰੀਰ ਤੋਂ ਬੱਚੀ ਦਾ ਵੇਖੋ, ਸੀਲ ਬਹੁਤ ਆ ਹਾਂ।
ਵੀ ਉਹ ਤਾਂ ਬਾਈ ਦਿਸੀ ਜਾਂਦਾ, ਚਲੋ ਸੀਮਨ ਅਗਲਾ ਕੋਈ ਮਰਜ਼ੀ ਸਮਝੀ ਚੱਲੇ, ਪਰ ਜਿਹੜਾ ਅਗਲੇ ਇਹਦੀ ਵੱਛੀ ਦੀ, ਹਾਂ, ਬਰੀਡ ਤੋਂ ਜਿਹੜਾ ਬੰਦੇ ਨੂੰ ਜੱਜ ਹੁੰਦਾ ਵੀ ਇਹ ਚੰਗੇ ਸੀਮਨ ਦੀ ਆ ਵਾਕਈ, ਤੇ ਉਹ ਭਰਾ ਨੂੰ ਪਤਾ ਹੀ ਆ।
ਨਹੀਂ, ਆਪਾਂ ਉਹ ਗੱਲ ਕਰਨੀ ਨਹੀਂ। ਬਰੀਡ ਸਮਝ ਕੇ ਲੈ ਲੈ ਬਾਈ। ਹਾਂ। ਹਾਂਜੀ।
ਤੇ ਬਾਈ ਜਿਹੜੀ 2 ਨੰਬਰ ਤੇ ਬਹੁਤ ਵੱਡੇ ਕੱਦ ਕਾਠ ਦੀ ਵੱਛੀ ਦਿੰਦੀ ਹੈ, ਇਹਦੀ ਕੀ ਡਿਟੇਲ ਆ? ਇਹ
ਓਰੀਜਨਲ ਦੋਂਦੀ ਆ ਬਾਈ, ਦੋ ਦੰਦ ਆ।
ਦੋ ਦੰਦ ਆ?
ਹਾਂ, ਓਰੀਜਨਲ ਜਮਾ।
ਤੇ ਦਿਨ ਕਿੰਨੇ ਪਏ ਆ ਬਾਈ?
ਦਿਨ ਇਹਦੇ 16 ਤਰੀਕ ਨੂੰ ਪੂਰੇ ਆ ਬਾਈ।
16 ਤਰੀਕ ਨੂੰ ਦਿਨ ਪੂਰੇ ਆ।
ਹਾਂ,
ਅੱਜ ਤਰੀਕ ਹੋ ਗਈ 7 ਤੇ ਦਿਨ ਹਜੇ 5 6, ਜਾਣੀ ਕਿ 9 ਦਿਨ ਪਏ ਆ।
ਸੱਤ ਆ ਬਾਈ। ਹਾਂ, ਉਹ ਸਾਰਾ ਚੈੱਕ ਕਰ। 8 8 9 ਦਿਨ ਪਏ ਬਾਈ।
8-9 ਦਿਨ ਬਾਈ ਕਹਿੰਦਾ ਹਜੇ ਪਏ ਆ ਵੱਛੀ ਦੇ, ਤੇ ਦੋ ਦੰਦ ਆ ਮੂੰਹ ਚੋਂ।
ਬਾਕੀ ਜੀ ਜੂਦਾ ਕਰਕੇ
ਬਾਈ ਦੰਦ ਵੀ ਵਿਖਾ ਦੀ ਪੱਟ ਕੇ, ਐ ਫਿਰ ਪੂਰਾ ਤਸੱਲੀ ਹੋ ਜਾਂਦੀ ਹੈ, ਕੋਈ ਦੂਰੋਂ ਨੇੜੋਂ ਭਰਾ ਆਉਂਦਾ ਬਾਈ ਵਾਕਈ ਦੋ ਦੰਦ ਆ।
ਬਾਕੀ ਬਾਈ ਦੰਦਾਂ ਦੀ
ਜਿੰਨੀ ਕੁ ਗੱਲ ਕਰਦਾ ਬਾਈ ਉਨੀ ਕੁ ਗੱਲ ਹੁੰਦੀ ਆ। ਦੋ ਦੰਦ ਬਾਈ ਨੇ ਕਿਹਾ ਤੇ ਦੋ ਦੰਦ ਦੀ ਵੱਛੀ ਹੈਗੀ ਆ ਵਾਕਈ। ਤੇ ਵੱਛੀ ਦੀ ਥਣ ਲੇਵੇ ਦੀ ਕੁਆਲਿਟੀ ਦੇਖੋ, ਅਡਰ ਕੁਆਲਿਟੀ ਬਹੁਤ ਸੋਹਣੀ ਹੈ ਤੇ ਖੁੱਚਾਂ ਤੋਂ ਉੱਪਰ ਲੇਵਾ ਤੇ ਕੱਲਾ ਕੱਲਾ ਥਣ ਸੋਹਣਾ, ਗਲਾਸਾਂ ਵਰਗਾ, ਹੱਥ ਦੀ ਚਵਾਈ ਵਾਲਾ ਮੋਟਾ ਮੋਟਾ ਥਣ ਹੈ।
ਅਜੇ ਤਾਂ ਉੱਤਰ ਕੋਈ ਆ ਬੱਚੀ ਬਾਈ, ਤੜਕੇ ਨੂੰ ਹੋਰ ਹੀ ਕੁਛ ਬਣ।
ਤੇ ਹਾਂ, ਵੱਛੀ ਦੇ ਐਂ ਪੂਰੇ ਵੱਡੇ ਕੱਦ ਕਾਠ ਦੀ ਆ, ਬਾਈ ਦੇ ਮੋਢੇ ਤੱਕ ਆਉਂਦੀ ਆ। ਵੇਲ ਬੂਲ ਵੱਛੀ ਦੀ ਬਹੁਤ ਸੋਹਣੀ ਆ, ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ।
ਨਾਲੇ ਗੱਭਣ ਆ ਬਾਈ।
ਤੇ ਸੀਲ ਠੱਡੀ ਦਾ ਤਾਂ ਕੋਈ ਅੰਤ ਹੀ ਕੋਈ ਨਹੀਂ ਬਾਈ, ਖੜੀ ਤੇ ਧਾਰਾਂ ਮਾਰੀ ਜਾਂਦਾ, ਕੋਈ ਚੱਕਰ ਹੀ ਨਹੀਂ।
ਬਾਈ ਥਣਾਂ ਨੂੰ ਹੱਥ ਵੀ ਨਾ ਲਾਵੇ, ਘਰੇ ਗਈ ਤੋਂ ਪੈਸੇ ਦੇ ਦੇ ਬਾਈ।
ਠੀਕ ਆ, ਬਾਈ ਕਹਿੰਦਾ ਵੀ ਕੋਈ ਥਣਾਂ ਨੂੰ ਹੱਥ ਵੀ ਨਾ ਲਾਵੇ, ਏਡੀ ਗਾਰੰਟੀ ਹੈ, ਤੇ ਘਰੇ ਗਈ ਤੋਂ ਪੈਸੇ ਦੇ ਦੇ, ਇੰਨੀ ਤਸੱਲੀ ਆ ਬਾਈ ਦਿੰਦਾ। ਤੇ ਬਾਈ ਤੇਰੇ ਹਿਸਾਬ ਨਾਲ ਕਿੰਨਾ ਕੁ ਪਾ ਦੂਗੀ ਦੁੱਧ?
ਦੁੱਧ ਬਾਈ ਯਾਰ ਜਿਵੇਂ ਮੰਨ ਕੇ ਚਲੋ ਆਪਾਂ ਸਮਝ ਕੇ ਲਈਏ 20 ਕਿਲੋ ਦੁੱਧ ਹਨਾ, ਦੁੱਧ ਦੀ ਕਿਸੇ ਪਸ਼ੂ ਦੀ ਆਪਾਂ ਕੋਈ ਗਾਰੰਟੀ ਨਹੀਂ ਦਿੰਦੇ ਹੁੰਦੇ, ਆਪਾਂ ਪਹਿਲਾਂ ਕਹਿੰਦੇ ਹਾਂ ਆਪਦੇ ਸਮਝਣਾ ਲੈ।
ਹਾਂਜੀ, ਵੀ ਜਾਣੀ ਕਿ ਆਪ ਹੀ ਆਪਾਂ ਹਾਂ, ਵੀ ਜਾਣੀ ਕਿ ਅੰਦਾਜ਼ਾ ਆਪ ਲਾ ਲਓ, ਵੱਛੀ ਦੇ ਅੰਗ ਪੈਰਾਂ ਤੋਂ, ਜਾਤ ਨਸਲ ਤੋਂ ਅੰਦਾਜ਼ਾ ਬੰਦਾ ਲਾ ਲੇ ਵੀ ਕਿੰਨਾ ਦੁੱਧ ਮੈਂ ਚੋ ਸਕਦਾ, ਹੈ ਨਾ।
ਅੱਗੇ ਪਿੱਛੇ ਦਾ ਲੇਵਾ ਬਾਈ ਆ। ਹਾਂ, ਅੱਗੋਂ ਵੀ ਦੇਖ ਲਓ,
ਜਿਹੜੇ ਵੀ ਭਰਾ ਨੇ ਲੈਣੀ ਆ ਉਹ ਆਪਦੀ ਸਮਝ ਨਾਲ ਆਪ ਲਵੇ ਵੀ ਕਿੰਨਾ ਆਪਾਂ ਦੁੱਧ ਚੋ ਸਕਦੇ ਹਾਂ। ਪਰ ਵੱਛੀ ਦੀ ਜਿਹੜੀ ਕੁਆਲਿਟੀ ਆ, ਥਣ ਲੇਵੇ ਦੀ ਕੁਆਲਿਟੀ ਆ, ਬਹੁਤ ਅੱਗੋਂ ਪਿੱਛੋਂ ਦਾ ਲੇਵਾ ਤੇ ਥਣ ਜਿਹੜਾ ਸੋਹਣਾ ਲੱਗਿਆ, ਹੱਥ ਦੀ ਚਵਾਈ ਵਰਗਾ ਗਲਾਸਾਂ ਵਾਲਾ ਥਣ ਤੇ ਲੇਵੇ 'ਚ ਢਿੱਲ ਢੁੱਲ ਬਹੁਤ ਜ਼ਿਆਦਾ ਪਈ ਹੈ ਬਾਈ।
ਅੱਗੋਂ ਵੀ ਲੇਵਾ ਦੇਖ ਲਓ ਬਾਈ। ਜਿੱਦਾਂ ਤਿਆਰ ਹੋ ਗਈ ਬੱਚੀ ਨੇ ਹੋਰ ਹੀ ਕੁਛ ਮੰਨ ਜਾਣਾ।
ਬਹੁਤ ਸੋਹਣੀ ਚੰਗੀ ਤਿਆਰ ਹੋਊਗੀ ਵੱਛੀ, ਹਜੇ 9 ਦਿਨ ਬਾਈ ਕਹਿੰਦਾ ਪਏ ਆ। ਤੇ ਬਾਈ ਇਹਦੀ ਕੀ ਉਹ ਆ ਡਿਮਾਂਡ?
ਇਹਦਾ 82,000 ਰੁਪਇਆ ਬਾਈ, ਮਾਨਦਾਨ ਕੋਈ ਗੱਲ ਨਹੀਂ ਕਰਦਾ
ਵਿੱਚੋਂ ਮਾਨਤਾਨ ਹੋ ਜੂ? ਬਾਈ ਕਹਿੰਦਾ 82,000 ਰੁਪਈਆ ਡਿਮਾਂਡ ਆ ਤੇ ਮਾਨਤਾਨ ਘਰੇ ਆਏਗਾ ਤਾਂ ਜ਼ਰੂਰ ਕਰਾਂਗੇ। ਬਹੁਤ ਚੰਗੀ ਨਸਲ ਕੁਆਲਿਟੀ ਦੀ ਵੱਛੀ ਆ, ਦੋ ਦੰਦ ਬੱਚਾ ਹੀ ਆ, ਦੰਦ ਆਪਾਂ ਪੱਟ ਕੇ ਵਿਖਾਤੇ ਆ। ਤੇ ਬਾਈ ਜਿਹੜੀ 2 ਨੰਬਰ ਤੇ ਵੱਛੀ ਬਹੁਤ ਸੋਹਣੀ, ਇਹਦੀ ਵੀ ਕੀ ਡਿਟੇਲ ਆ?
ਇਹ ਵੀ ਵੀਰੇ ਓਰੀਜਨਲ ਦੋ ਦੰਦ ਆ।
ਇਹ ਵੀ ਦੋ ਦੰਦ ਆ?
ਹਾਂ ਬਾਈ, ਇਹਦੇ 11 12 ਦਿਨ ਪਏ ਆ ਬਾਈ।
ਤੇ ਦਿਨ ਕਿੰਨੇ ਪਏ ਆ ਬਾਈ? 10-12 ਦਿਨ ਪਏ ਆ।
ਹਾਂ
ਲਿਆ ਬਾਈ ਖੋਲ ਕੇ ਇਹ ਵੀ। ਬਾਈ ਕਹਿੰਦਾ ਵੀ ਦੋ ਦੰਦ ਦੀ ਬੱਚਾ ਇਹ ਆ ਤੇ ਇਹ ਵੀ ਬਹੁਤ ਸੋਹਣੀ ਆ, ਕੱਲਾ ਕੱਲਾ ਥਣ ਪਿਆ, ਫੋਟ ਸ਼ੰਗ ਭੂਰਾ ਨਹੀਂ, ਤੇ ਰੰਗ ਪ੍ਰਿੰਟ ਦੀ ਜੇ ਗੱਲ ਕਰੀਏ ਬਹੁਤ ਸੋਹਣੀ ਆ।
ਐਂ ਲੱਗਦਾ ਜਿਵੇਂ ਖੁੱਲੀਆਂ ਫਿਰਦੀਆਂ ਹੀ ਆਈਆਂ ਹੁੰਦੀਆਂ, ਧੱਕਾ ਹੀ ਕਰਦੀਆਂ ਬਾਈ। ਨਵਾਂ ਹਾਣ ਹੈ, ਘੋੜੀ ਵਰਗੀਆਂ ਵੱਛੀਆਂ। ਤੇ 10-12 ਦਿਨ ਕਹਿੰਦਾ ਬਾਈ, ਕਹਿੰਦਾ ਵੀ ਪਏ ਆ ਹਜੇ।
18 ਤਰੀਕ ਨੂੰ।
ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ। ਤੇ ਜਿਹੜੀ ਥਣ ਲੇਵੇ ਦੀ ਗੱਲ ਕਰੀਏ ਤਾਂ ਆਪਾਂ 10-12 ਦਿਨ ਹਜੇ ਬਾਈ ਕਹਿੰਦਾ ਰਹਿੰਦੇ ਆ। ਤੇ ਵੱਛੀ ਦੀ ਅੱਜ ਵੀ ਤਿਆਰੀ ਪੂਰੀ ਫੁੱਲ ਆ, ਬਹੁਤ ਸੋਹਣੀ ਤਿਆਰੀ ਕਰਦੀ ਆਉਂਦੀ ਆ ਵੱਛੀ। ਮੂੰਹ ਚੋਂ ਦੋ ਦੰਦ ਆ, ਸੋਹਣਾ ਥਣ ਆ, ਹੱਥ ਦੀ ਚਵਾਈ ਵਾਲਾ ਕੱਲਾ ਕੱਲਾ ਥਣ ਆ ਇਹਨੇ। ਹਜੇ 9 ਦਿਨ ਬਾਈ ਕਹਿੰਦਾ ਪਏ ਆ, 9-10 ਦਿਨ, ਤੇ 9-10 ਦਿਨਾਂ ਨੂੰ ਤਾਂ ਵੱਛੀ ਤੇ ਰੋਹਬ ਵੀ ਕੁਛ ਵੱਖਰਾ ਹੋਊਗਾ। ਤੇ ਅੱਗੋਂ ਪਿੱਛੋਂ ਦਾ ਲੇਵਾ, ਲੇਵੇ ਦੀ ਧੱਕ ਧੁੱਕ ਮੂਹਰ ਨੂੰ ਵੀ ਚੰਗੀ ਹੈ ਤੇ ਪਿੱਛੇ ਨੂੰ ਵੀ ਲੇਵਾ ਬਹੁਤ ਸੋਹਣਾ ਵਿਖਾਉਂਦੀ ਹੈ। ਚੌੜਾ ਲੇਵਾ ਪੂਰਾ, ਚੌੜੇ ਅਡਰ ਦੀ ਆ, ਗਿੱਠ ਚੌੜਾ ਲੇਵਾ ਪਿੱਛੋਂ। ਹਜੇ 10-12 ਦਿਨ ਬਾਈ ਕਹਿੰਦਾ ਪਏ ਆ ਤੇ 10-12 ਦਿਨਾਂ ਨੂੰ ਤਾਂ ਗੱਲਾਂ ਕਰਾ ਦੇਣੀਆਂ ਵੱਛੀ ਨੇ। ਬਹੁਤ ਸੋਹਣਾ ਰੰਗ ਪ੍ਰਿੰਟ ਆ। ਤੇ ਇਹਦੀ ਕੀ ਡਿਮਾਂਡ ਆ ਬਾਈ?
ਇਹਦਾ 88,000 ਰੁਪਈਆ ਬਾਈ।
88,000 ਰੁਪਈਆ, ਮਾਣ ਤਾਣ ਹੋ ਜੂ ਵਿੱਚੋਂ?
ਕਰ ਦਾਂਗੇ, ਪਰ ਜਿੰਨੀ ਵੀ ਆ।
ਬਹੁਤ ਸੋਹਣੀ ਦੋ ਦੰਦ ਬੱਚਾ ਤੇ ਬਾਈ ਕਹਿੰਦਾ 88,000 ਰੁਪਈਆ ਬਾਈ ਨੇ ਡਿਮਾਂਡ ਕਰੀ ਆ, ਵਿੱਚੋਂ ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ। ਬਹੁਤ ਸੋਹਣੇ ਇੱਕੋ ਜਿਹੇ ਕੱਦ ਕਾਠ ਦੇ, ਵੱਡੇ ਕੱਦ ਕਾਠ ਦੇ ਉਹਨਾਂ ਗਾਈਆਂ ਬਾਈ ਕੋਲੇ ਸਾਰੀਆਂ। ਤੇ ਆਹ ਇਹਨਾਂ ਤੋਂ ਵੀ ਵੱਡੀ ਇੱਕ ਤੋਂ ਇੱਕ ਆ, ਜਾਣੀ ਕਿ ਚੜ੍ਹਦੀ ਤੋਂ ਚੜ੍ਹਦੀ ਆ ਬਾਈ ਕੋਲੇ। ਬਾਈ, ਆਹ ਬਹੁਤ ਵੱਡੇ ਕੱਦ ਕਾਠ ਦੀ ਗਾਂ, ਇਹਦੀ ਕੀ ਡਿਟੇਲ ਆ?
ਇਹ ਬਾਈ ਚਾਰ ਦੰਦ ਆ।
ਚਾਰ ਦੰਦ ਆ ਮੂੰਹ ਚੋਂ, ਠੀਕ ਹੈ।
ਪਰਸੋਂ ਸੂਈ ਆ ਬਾਈ ਇਹ।
ਪਰਸੋਂ ਸੂਈ ਆ ਤੇ ਬੌਲਾ ਬਾਈ ਆ ਸਟਾਰਟਿੰਗ ਦਾ ਹੁਣ ਕੀ ਆ?
ਇਹ ਥੱਲੇ ਯਾਰ 13-14 ਕਿਲੋ ਬੌਲਾ ਹੋਏਗਾ ਬਾਈ, ਦੁੱਧ ਦੇ ਦੂਗੀ 20 ਤੋਂ ਬਾਹਰ ਜਮਾ ਕਰਾ।
13-14 ਕਿਲੋ ਬੌਲਾ ਤੇ 20 ਤੋਂ ਬਾਹਰ ਬਾਈ ਕਹਿੰਦਾ ਦੁੱਧ ਪਾ ਦੂਗੀ। ਲਿਆ ਬਾਈ, ਬਾਹਰ ਕੱਢ ਲਿਆ।
ਵੱਧ ਦੇਊਗੀ, ਚਲੋ ਆਪਾਂ ਇੰਨਾ ਕੁ ਆਈਡੀਆ ਦੇ
ਤੇ ਸੀਲ ਠੰਡੀ, ਚਵਾਈ ਚੂਈ ਬਾਈ ਓਕੇ ਆ ਤੇ ਜੇਰ ਪ੍ਰੋਪਰ ਡਨ?
ਵੀਡੀਓ ਹੈਗੀ ਆ ਬਾਈ, ਹਾਂ।
ਬਾਈ ਕਹਿੰਦਾ ਜੇਰ ਦੀ ਵੀਡੀਓ ਆਪਣੇ ਕੋਲੇ ਆ।
ਕੋਈ ਵੀ ਸੂਇਆ ਜਾਨਵਰ ਲੈ ਕੇ ਜਾਣਾ ਬੰਦਾ ਬਾਈ, ਉਹ ਚੋ।
ਠੀਕ ਹੈ ਬਾਈ, ਠੀਕ ਹੈ। ਜੇ ਕਿਤੋਂ ਵੀ ਆਪਾਂ ਸੂਇਆ ਵਾ ਪਸ਼ੂ ਲੈਨੇ ਆ ਤੇ ਦੋ ਟਾਈਮ ਆਪਦਾ ਚੋ ਕੇ ਤਸੱਲੀ ਪਰਖ ਕਰਕੇ ਲਓ। ਤੇ ਬਾਈ ਕਹਿੰਦਾ ਵੀ ਪਰ ਸਾਡੀ ਤਸੱਲੀ ਨਿਰਖ ਪਰਖ ਪੂਰੀ ਆ। ਤੇ ਬਾਈ ਕਹਿੰਦਾ 10 ਮੰਨ ਕੇ ਚਲੋ 13-14 ਕਿਲੋ ਬੌਲਾ ਹਾਜ਼ਰ ਆ ਤੇ 20 ਤੋਂ ਬਾਹਰ ਦੁੱਧ ਬਾਈ ਕਹਿੰਦਾ ਪਾ ਦੂਗੀ। ਤੇ ਜਿਹੜੇ ਹਿਸਾਬ ਨਾਲ ਸਟਾਰਟਿੰਗ ਕਰੀ ਹੈ ਵੈੜ ਨੇ, ਕੱਦ ਕਾਠ ਆ, ਵਜਨ ਵਜੂਦ ਆ, ਬਾਡੀ weight ਬਹੁਤ ਸੋਹਣਾ, ਤੇ ਉਸ ਹਿਸਾਬ ਨਾਲ ਇਹਨੂੰ 20 ਤੋਂ ਬਾਹਰ ਤਾਂ ਦੁੱਧ ਦੇਣਾ ਹੀ ਚਾਹੀਦਾ। ਜੇ ਇਹਨੇ ਨਾ 20 ਤੋਂ ਬਾਹਰ ਦੁੱਧ ਦਿੱਤਾ, ਫਿਰ ਦਿੰਦੀ ਨਹੀਂ ਕੋਈ ਗਾਂ ਬਾਈ। ਬਹੁਤ ਵੱਡੇ ਕੱਦ ਕਾਠ ਦੀ ਆ, ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਜਾਤ ਪਾਤ ਬਹੁਤ ਆ। ਤੇ ਜੇ ਥਣ ਲੇਵੇ ਦੀ ਗੱਲ ਕਰੀਏ ਆਪਾਂ, ਥਣ ਕੱਲਾ ਕੱਲਾ ਥਣ ਆ, ਸੋਹਣਾ ਮੋਟਾ ਹੱਥ ਦੀ ਚਵਾਈ ਵਾਲਾ ਥਣ ਲੱਗਿਆ ਵਾ। ਲੈ ਰੋਕ ਲਾ ਭਾਈ, ਆਪਾਂ ਥਣ ਲੇਵੇ ਦੀ ਕਰਾ ਦਈਏ। ਦੇਖੋ ਜੀ, ਗਲਾਸਾਂ ਵਰਗਾ ਥਣ ਆ ਤੇ ਜਿਹੜੀਆਂ ਲੇਵੇ ਤੇ ਵੇਨਸ ਬਹੁਤ ਸੋਹਣੀਆਂ, ਕੱਲੀ ਕੱਲੀ ਐ ਨਾੜ ਪੂਰੀ ਐ, ਜਿਵੇਂ ਸ਼ਾਲ ਤੇ ਕਢਾਈ ਕੱਢੀ ਹੁੰਦੀ ਐ ਕਸ਼ਮੀਰੀਆਂ ਦੀ, ਐ ਨਾੜਾਂ ਲੇਵੇ ਤੇ। ਤੇ ਥਣ ਬਹੁਤ ਸੋਹਣਾ, ਕੱਲਾ ਕੱਲਾ ਥਣ ਲੱਗਿਆ ਗਲਾਸਾਂ ਵਰਗਾ। ਦੋਨੇ ਪਾਸੋਂ ਤੁਹਾਨੂੰ ਕਰਾ ਦਈਏ ਚੈੱਕ। ਦੇਖੋ ਜੀ, ਬਹੁਤ ਸੋਹਣਾ।
ਫੋਨ ਤੋਂ ਡਰਦੀ।
ਐਂ ਤਾਂ ਮਾੜਾ ਮੋਟਾ ਕੈਮਰੇ ਤੋਂ ਪਸ਼ੂ ਕਰ ਹੀ ਜਾਂਦਾ। ਤੇ ਬਾਈ, ਇਹਦੀ ਕੀ ਡਿਮਾਂਡ ਆ?
ਇਹਦਾ 95,000 ਰੁਪਏ ਰੇਟ ਆ ਬਾਈ।
95,000 ਰੁਪਿਆ ਡਿਮਾਂਡ ਕਰੀ ਆ ਬਾਈ ਨੇ ਤੇ ਵਿੱਚੋਂ ਮਾਣ ਤਾਨ ਹੋ ਜੂ ਜੀ?
ਮਾੜਾ ਮੋਟਾ।
ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ। ਬਹੁਤ ਵੱਡੇ ਕੱਦ ਕਾਠ ਦੀ ਆ। ਜੇ ਕਿਸੇ ਭਰਾ ਨੇ, ਮੰਨ ਕੇ ਚੱਲੋ ਵੀ ਅੱਜ ਦੀ ਵੀਡੀਓ ਦੇ ਵਿੱਚ ਆਫਰ ਹੀ ਆ ਬਾਈ ਵੱਲੋਂ, ਕਿਸੇ ਭਰਾ ਨੇ ਕੋਈ ਫਾਰਮ ਦਾ ਕੰਮ ਨਵਾਂ ਸ਼ੁਰੂ ਕਰਨਾ, ਗਾਈਆਂ ਪਾਉਣੀਆਂ, ਤੇ ਬਹੁਤ ਸੋਹਣੇ ਬਾਈ ਕੋਲੇ ਨਵਾਂ ਹਾਣੀ ਆ, ਦੋ ਦੰਦ, ਚਾਰ ਦੰਦ ਬਾਈ ਕੋਲੇ ਇਹੀ ਪਸ਼ੂ ਆ। ਤੇ ਬਾਈ
ਚਾਰ ਦੰਦ ਆ, ਆ ਵੀ ਓਰੀਜਨਲ ਦੋਂਦੀ, ਦੁੱਗ ਦੇ ਚੱਕੀ ਆ ਖੀਰੀ ਮੰਨ ਲੈ ਦੋਂਦੀ।
ਇਹਦੀ ਕੀ ਡਿਟੇਲ ਆ ਬਾਈ, ਜਿਹੜੀ 4 ਨੰਬਰ ਤੇ ਵਹਿੜ ਦਿੰਦੀ ਹੈ?
ਪਹਿਲਾ ਸੂਆ ਵੱਛੀ ਬਾਈ।
ਰਾਤ ਸੂਈ ਆ?
ਹਾਂ ਬਾਈ।
ਤੇ ਪਹਿਲਾ ਸੂਆ?
ਪਹਿਲਾ ਸੂਆ ਬਾਈ।
ਮੂੰਹੋਂ?
ਮੂੰਹੋਂ ਬਾਈ ਦੁੱਗ ਦੇ ਦੰਦ ਚੱਕੇ ਨੇ।
ਲਿਆ ਬਾਈ, ਬਾਹਰ ਕੱਢ ਲਿਆ ਫਿਰ ਇਹ ਵੀ। ਰਾਣੀ ਸੁੰਦਰਾ, ਜਿਹੜੇ ਹਿਸਾਬ ਨਾਲ ਤਿਆਰੀ ਤੁਰੀ ਆਪਾਂ ਵਿਖਾਈਏ, ਬਹੁਤ ਸੋਹਣੀ ਟੌਪ ਦੀ ਵਹਿੜ ਆ ਬਾਈ ਕੋਲੇ ਵੀ। ਫੇਸ ਕੁਆਲਿਟੀ ਕਰੋ ਚੈੱਕ ਪਹਿਲਾਂ ਤਾਂ। ਬਾਈ ਕਹਿੰਦਾ ਦੰਦ ਵੀ ਆਪਾਂ ਚੈੱਕ ਕਰਾਈ ਦਿੰਨੇ ਆ, ਦੋ ਦੰਦ ਹੀ ਆ ਬਾਈ ਮੂੰਹ ਚੋਂ, ਵਾਕਈ ਸਹੀ ਗੱਲ ਆ। ਲੈ ਚੱਲੋ ਜੀ, ਦੋ ਦੰਦ ਮੂੰਹ ਚੋਂ, ਹਜੇ ਤਾਂ ਬੱਚਾ ਹੀ ਆ ਫਿਰ ਮੰਨ ਕੇ ਚੱਲੋ। ਤੇ ਲੇਵੇ ਦੀ ਕੁਆਲਿਟੀ ਦੇਖੋ ਜੀ, ਜਿਹੜੀ ਤਿਆਰੀ ਕਰੀ ਆ ਵਹਿੜ ਨੇ, ਬਹੁਤ ਸੋਹਣੀ ਆ। ਕੋਈ ਵੱਡੀਆਂ ਗਾਈਆਂ ਨੂੰ ਵੀ ਮਾਤ ਪਾਉਂਦੀ ਆ। ਤੇ ਤੇਰੇ ਹਿਸਾਬ ਨਾਲ ਬਾਈ ਦੁੱਧ ਕਿੰਨਾ ਪਾ ਦੂਗੀ?
25 ਕਿਲੋ ਦੇ ਦੂ ਵਹਿੜ ਬਾਈ।
ਵਾਕਈ ਗੱਲ ਸਹੀ ਆ ਬਾਈ ਦੀ, ਜੇ ਇਹਨੇ 25 ਕਿਲੋ ਨਾ ਦਿੱਤਾ ਫਿਰ ਦੇਊ ਵੀ ਕਿਹੜੀ? ਐ ਪੰਡ ਲੇਵੇ ਦੀ ਲਈ ਫਿਰਦੀ ਆ ਥੱਲੇ, ਕੱਲਾ ਕੱਲਾ ਥਣ ਆ ਸੋਹਣਾ, ਹੱਥ ਦੀ ਚਵਾਈ ਵਾਲਾ ਮੋਟਾ ਮੋਟਾ ਥਣ ਆ। ਦੇਖੋ ਜੀ, ਵੱਛੀ ਦੀ ਬੇਲ ਬੂਲ ਬਹੁਤ ਸੋਹਣੀ ਆ। ਦੋ ਦੰਦ ਆ ਹਜੇ ਮੂੰਹ ਚੋਂ, ਦੰਦ ਆਪਾਂ ਤੁਹਾਨੂੰ ਪੱਟ ਕੇ ਵਿਖਾਏ ਆ। ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ। ਤੇ ਜੇ ਥਣ ਲੇਵੇ ਦੀ ਆਪਾਂ ਗੱਲ ਕਰੀਏ ਤੇ ਕੱਲਾ ਕੱਲਾ ਥਣ ਆ, ਪੂਰੀ ਗਿੱਠ ਗਿੱਠ ਦੀ ਵਿੱਥੀ ਤੇ ਪਿਆ ਥਣ। ਦੇਖੋ ਜੀ, ਲੇਵੇ ਦੀ ਕੁਆਲਿਟੀ ਬਹੁਤ ਸੋਹਣੀ ਆ, ਜਿੰਨਾ ਗਾਂਹ ਨੂੰ ਆ ਤੇ ਓਨਾ ਹੀ ਪਿੱਛੇ ਨੂੰ ਆ।
ਅੱਗੇ ਪਿੱਛੇ ਦਾ ਲੇਵਾ ਬਹੁਤ ਚੌੜੀ ਹੈ ਬਾਈ।
ਪਿੱਛੋਂ ਸੂਬ ਤੋਂ ਲੈ ਕੇ ਤੇ ਗਾਹਾਂ ਅੱਗੇ ਧੁੰਨੀ ਤੱਕ ਲੇਵਾ ਜਾਂਦਾ। ਦੇਖੋ ਜੀ ਬਾਈ, ਹੱਕੀ ਮਾੜੀ ਜੀ ਪਰੇ ਨੂੰ। ਕਦੋਂ ਸੂਈ, ਕਦੋਂ ਆ ਬਾਈ ਇਹ?
ਰਾਤ ਸੂਈ ਆ ਬਾਈ।
ਰਾਤ ਸੂਈ ਆ। ਆਹ ਦੇਖੋ ਜੀ, ਰਾਤ ਜਾਣੀ ਕਿ ਤਾਜ਼ੇ ਸੂਏ ਪਸ਼ੂ ਦਾ ਇੱਥੋਂ ਜੱਜਮੈਂਟ ਹੋ ਜਾਂਦੀ ਆ। ਪੁੜਾ ਵੀ ਨਹੀਂ ਚੱਕਿਆ ਹਜੇ ਵਹਿੜ ਨੇ। ਤੇ ਜੇ ਲੇਵੇ ਦੀ ਕੁਆਲਿਟੀ ਦੀ ਗੱਲ ਕਰੀਏ ਆਪਾਂ, ਬਹੁਤ ਸੋਹਣਾ ਧੁੰਨੀ ਤੋਂ ਲੈ ਕੇ ਲੇਵਾ ਸ਼ੁਰੂ ਹੁੰਦਾ ਤੇ ਪਿੱਛੇ ਸੂਣਾ ਲੱਗ ਜਾਂਦਾ। ਚੰਗੇ ਵਜਨ ਵਜੂਦ ਦੀ ਆ, ਬਾਡੀ weight ਬਹੁਤ ਸੋਹਣਾ ਵਹਿੜ ਦਾ। ਤੇ ਬਾਈ ਕਹਿੰਦਾ 25 ਕਿਲੋ ਦੁੱਧ ਪਾ ਦੂਗੀ। ਅਡਰ ਕੁਆਲਿਟੀ ਦਾ ਕਿਆ ਬਾਤਾਂ ਹੀ ਆ, ਬਾਕਮਾਲ ਹੀ ਆ। ਤੇ ਪੂਰੀ ਸੋਹਣੀ ਸੁਨੱਖੀ ਵਹਿੜ ਆ, ਵੱਡੇ ਕੱਦ ਕਾਠ ਦੀ। ਤੇ ਬਾਈ ਇਹਦੀ ਕੀ ਡਿਮਾਂਡ ਕਰਦੇ ਆਪਾਂ?
ਇਹਦਾ ਬਾਈ 1 ਲੱਖ ਤੇ 10,000 ਲੈਣਾ।
1 ਲੱਖ ਤੇ 10,000 ਰੁਪਿਆ ਲੈਣਾ।
ਹਾਂ।
ਠੀਕ ਹੈ, ਤੇ ਵਿੱਚੋਂ ਮਾਣ ਤਾਣ ਹੋ ਜੂ ਜੀ?
ਕੋਈ ਗੱਲ ਨਹੀਂ, ਛੋਟ ਛੱਪਾ ਕਰਨਾ।
ਬਾਈ ਕਹਿੰਦਾ 1 ਲੱਖ ਤੇ 10,000 ਰੁਪਿਆ ਲੈਣਾ, ਵਿੱਚੋਂ ਮਾਣ ਤਾਣ ਛੋਟ ਛੱਪਾ ਖੁੱਲ੍ਹਾ ਕਰ ਦਾਂਗੇ। ਦੇਖੋ ਜੀ, ਬਹੁਤ ਸੋਹਣੀ ਵੱਛੀ ਹੈ, ਚੰਗੇ ਥਣ ਲੇਵੇ ਦੀ ਹੈ। 25 ਕਿਲੋ ਬਾਈ ਕਹਿੰਦਾ ਦੁੱਧ, 25 ਤੋਂ ਬਾਹਰ ਬਾਹਰ ਦੁੱਧ ਪਾ ਦੂਗੀ। ਤਿਆਰੀ ਬਹੁਤ ਸੋਹਣੀ ਕਰੀ ਹੈ, ਤਾਜੀ ਸੂਈ ਹੈ ਵੱਛੀ। ਜੇਰ ਪ੍ਰੋਪਰ ਬਾਈ ਡਨ?
ਵੀਡੀਓ ਆ ਬਾਈ ਕੋਲ ਆਪਣੀ।
ਜੇਰ ਦੀ ਬਾਈ ਕਹਿੰਦਾ ਦੋਨੇ ਗਾਈਆਂ ਜਿਹੜੀਆਂ ਤਾਜ਼ੀਆਂ ਸੂਈਆਂ, ਦੋਨਾਂ ਦੀ ਜੇਰ ਦੀ ਵੀਡੀਓ ਆਪਣੇ ਕੋਲੇ ਆ। ਦੇਖੋ, ਤਾਜ਼ਾ ਬੱਚਾ ਜਮਾ ਹੈ ਪਿਆ, ਬਹੁਤ ਸੋਹਣੇ। ਚਾਰ ਨਗ ਸੀ ਬਾਈ ਕੋਲੇ ਅੱਜ ਤੇ ਇੱਕ ਸੀਗੀ ਵੱਛੀ ਜਰਸੀ ਦੀ। ਅੱਜ ਦੀ ਵੀਡੀਓ ਦੇ ਵਿੱਚ ਇਹੀ, ਮਿਲਦੇ ਹਾਂ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜਿਹੜਾ ਵੀ ਪਸ਼ੂ ਫਿੱਟ ਹੋਇਆ, ਆਪਦਾ ਸੂਏ ਵਾ ਪਸ਼ੂ ਦੋ ਟਾਈਮ ਚੋ ਕੇ ਨਿਰਖ ਪਰਖ ਕਰਕੇ, ਗੱਭਣ ਦੇ ਥਣ ਪਾਸ ਕਰਕੇ ਲਵੋ। ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਮਿਲਦੇ ਹਾਂ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।